ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਬਾਈ ਟੌਪ ਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ ਆ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਵਧੀਆ ਚੱਲਦਾ ਕੰਮ ਕਾਰ?
ਸੋਹਣਾ ਚੱਲਦਾ ਜੀ, ਸੋਹਣਾ, ਕਿਰਪਾ ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਚਲੋ ਬਾਈ ਜੀ। ਨਾਮ ਤੇ ਐਡਰੈਸ? ਨੇੜੇ ਪਿੰਡ?
ਨੇੜੇ ਪਿੰਡ ਆਪਾਂ ਨੂੰ ਮੰਨ ਲਓ ਵੀ ਬਰਨਾਲੇ ਵਾਲੇ ਪਾਸੋਂ ਸਹਿਣਾ ਹੈ, ਇੱਧਰ ਤਪੇ ਵਾਲੇ ਪਾਸੋਂ ਆਪਾਂ ਨੂੰ ਮਾਨਸਾ ਨੇੜੇ ਆ, ਭਗਤੇ ਭਾਈ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਭਦੌੜ ਨੇੜੇ ਆ ਜੀ।
Mobile number?
99154 66734।
ਕਿੰਨੀ ਉਮਰ ਆ ਵੱਛੀ ਦੀ?
ਇਹ ਵੱਛੀ ਦੀ ਉਮਰ ਮੰਨ ਲਓ ਵੀ ਐ ਹੈਗੀ 7 ਮਹੀਨੇ।
ਠੀਕ ਆ।
ਹਾਂਜੀ।
ਕਿਹੜੇ ਟੀਕੇ ਦੀ ਹੈ ਵੀਰੇ?
ਖੂਬਸੂਰਤ ਹੈ, ਇਹ ਡੈਨਮਾਰਕ ਹੈ, 4138 ਦੀ ਹੈ।
ਓਕੇ। ਹਾਂਜੀ। ਕਿੰਨਾ ਰਿਕਾਰਡ ਇਹਦੀ ਮਾਂ ਦਾ?
ਰਿਕਾਰਡ ਮਾਂ ਦਾ ਹੈਗਾ 26-27 ਕਿਲੋ।
ਝੋਲੀ ਕਿਵੇਂ ਆ?
ਪੂਰੀ ਸੋਹਣੀ, ਕੱਲਾ ਕੱਲਾ ਥਣ ਆ, ਕੋਈ ਨਿਸ਼ਾਨ ਵੀ ਨਹੀਂ।
ਬਾਤ ਆ ਹਨਾ, ਬਹੁਤ ਚੰਗਾ।
ਬੱਚਾ ਸੋਹਣਾ, ਭੜਕੀਲਾ ਬੱਚਾ।
ਬਹੁਤ ਚੰਗਾ ਬੱਚਾ।
ਹਾਂਜੀ ਹਾਂ।
ਐਂ ਗੇੜਾ ਜਿਹਾ ਦਵਾ ਦੇ ਇਹਦਾ। ਚੰਗੇ ਰਿਕਾਰਡ ਦੀ ਆ, ਚੰਗੇ ਸੀਮਨ ਦੀ ਆ। ਪਿੱਠ ਪੁੜਾ ਚੈੱਕ ਕਰ ਲਓ, ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ। ਬਹੁਤ ਚੰਗਾ ਬੱਚਾ ਹਨਾ।
ਮੈਂ ਕਿਹਾ ਘੋੜੀ ਵਾਲੀ ਤੋਰ ਹੈ।
ਮੋੜ ਲਿਆਓ।
ਮਾੜੀ ਜਿਹੀ ਹਲਕਤ ਕਰਦੀ ਆ।
ਕੋਈ ਚੱਕਰ ਨਹੀਂ।
ਬੱਚਾ ਤਾਂ ਬੜਾ ਖੂਬਸੂਰਤ ਹੈ। ਆ ਜਾ।
ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੁੱਲ ਬਸ ਇਹਦਾ ਆਪਾਂ ਜਾਇਜ਼ ਹੀ ਕਰਾਂਗੇ, ਥੋੜਾ ਜਿਹਾ ਮਾਲ ਵੱਧ ਹੈਗਾ। ਆਪਾਂ ਵੱਡਾ ਬਾਹਲਾ ਨਹੀਂ ਕਰਦੇ, 14,500 ਚ ਛੋੜ ਕਰ ਦਾਂਗੇ।
14,500 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਥਣ ਝੋਲੀ ਦੀ ਚੰਗੀ ਆ, ਚੰਗੇ ਸੀਮਨ ਦੀ ਆ, ਫੁੱਲ ਰਿਕਾਰਡ ਮਿਲ।
ਐ ਸੀਲ ਸਾਊ, ਠੰਡੀ ਠੰਡੀ ਲੈ।
2 ਨੰਬਰ ਤੇ ਬੱਚਾ, ਇਹਦੀ ਉਮਰ?
ਇਹਦੀ ਉਮਰ ਹੈਗੀ ਆ ਜੀ 10.5 ਮਹੀਨੇ।
ਓਕੇ, ਇਹ ਕਿਹੜੇ ਟੀਕੇ ਦੀ ਆ?
ਖੂਬਸੂਰਤ ਹੈ।
ਝੋਲੀ ਬਹੁਤ ਚੰਗੀ ਆ।
ਹਾਂਜੀ।
ਚਾਰ ਥਣ, ਪ੍ਰਿੰਟ ਪ੍ਰੁੰਟ ਇੱਕ ਨੰਬਰ, ਬਰੀਡ ਇੱਕ ਨੰਬਰ ਬਾਈ। ਖੋਲੀਂ ਮਾੜੀ।
ਇਹ ਪੈਣੀ ਮੇਕਰ ਦੀ ਹੈ।
ਓਕੇ ਬਾਈ।
ਹਾਂਜੀ।
ਇਹਦੀ ਮਾਂ ਦਾ ਰਿਕਾਰਡ?
ਮਾਂ ਦਾ ਰਿਕਾਰਡ ਇਹਦੀ ਦਾ 30-32 ਕਿਲੋ ਦਾ।
ਓਕੇ ਬਾਈ।
ਕੱਦ ਕੁੱਦ ਬਹੁਤ ਵੱਛੀ ਦਾ, ਲੰਬਾਈ ਬਹੁਤ ਹੈਗੀ।
ਕੱਦ ਬਹੁਤ।
ਹਾਂਜੀ।
ਫੁੱਲ ਕੱਦ ਆ, ਛੋਟੀ ਨਾ ਮੰਨਿਓ।
ਹਾਂਜੀ।
ਪੂਰੀ ਜਾਨ ਵਾਲੀ ਹੈ ਕਿ ਨਹੀਂ? ਪ੍ਰਿੰਟ ਪ੍ਰੁੰਟ ਬੜਾ ਚੰਗਾ ਲੱਗ ਕਰਮਾਂ ਵਾਲੀ ਦਾ। ਕਿਆ ਬਾਤ।
ਲੈ।
ਤੋਰਾ ਤੂਰਾ ਇੱਕ ਨੰਬਰ ਹੈ ਕਿ ਨਹੀਂ?
ਜੀ, ਜੀ, ਜੀ।
ਬਰੀਡ ਕੰਨੀਓਂ ਕੋਈ ਘਾਟ ਨਹੀਂ।
ਮੈਂ ਕਿਹਾ ਜਮਾ ਹੀ ਨਹੀਂ। ਖੂਬਸੂਰਤ ਚੀਜ਼ਾਂ ਨੇ।
ਕਿਆ ਬਾਤ ਹੈ। ਕੀ ਮੁੱਲ ਆ ਜਾਇਜ਼ ਜੀ?
ਇਹਦਾ ਬਸ ਆਪਾਂ ਮੰਨ ਲਿਆ ਵੀ 29,000 ਚ ਛੋੜ ਕਰ ਦਾਂਗੇ।
29,000 ਚੋਂ ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ। ਪੁੜਾ ਪੁੜਾ ਦੇਖ ਕੇ।
ਬਾਕੀ ਚੰਗਾ ਬੱਚਾ, ਥੱਲੇ ਬਹੁਤ ਸਾਫ ਸੂਫ ਹੈ।
ਝੋਲੀ ਝੋਲੀ ਇੱਕ ਨੰਬਰ ਆ, ਚਾਰ ਥਣ ਆ ਗਏ। ਅੱਗੇ ਆ ਗਈ 3 ਨੰਬਰ ਤੇ ਜਰਸੀ।
ਜਰਸੀ ਆ ਜੀ।
ਟੌਪ ਬਰੀਡ ਕਿ ਨਹੀਂ?
ਹਾਂਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਮੰਨ ਲਓ ਵੀ ਦੁੱਗਦੇ ਦੰਦ ਤੋੜੇ ਵੇ ਆ। ਇਹਦੀ ਅੱਜ 6 ਦਿਨ ਹੋ ਗਏ, ਆਈ ਹੋ ਗਈ।
ਠੀਕ ਆ। ਝੋਲੀ ਕਿਵੇਂ ਆ?
ਇੱਕ ਨੰਬਰ ਹੈ, ਥਣ ਵੀ ਇੱਕ ਨੰਬਰ ਹੈ। ਉਹ ਆਪਣੇ ਕੋਲੇ ਸਾਰੀ ਵੀਡੀਓ ਪਈ ਆ, ਬਲੱਡ ਦੇਗੀ ਵੱਛੀ ਦੀ, ਫੁੱਲ ਗਾਰੰਟੀ ਹੈ ਗੱਭਣ ਦੀ।
ਠੀਕ ਹੈ, ਚਾਰ ਥਣ ਆ।
ਹਾਂ, ਥਣ ਚਾਰੇ ਆ, ਨਾ ਫੋਟ ਨਾ ਸਾਂਗ।
ਟੋਆ ਟੋਆ ਪੂਰੀ ਚੰਗੀ।
ਫੇਸ ਪੂਰਾ ਸੋਹਣਾ, ਜਿਹੜੀ ਸਾਫ਼ ਗੱਲ ਆ ਉਹੀ ਦੱਸਾਂਗੇ ਆਪਾਂ।
ਠੀਕ ਆ ਬਾਈ।
ਹਾਂ, ਉਹ ਆਪਾਂ ਅਗਲੇ ਨੂੰ ਦੇਖੇ, ਆਈ ਹੋਈ ਦੀ ਵੀਡੀਓ ਸਾਰੀ ਆਪਣੇ ਕੋਲੇ ਆ। ਬਾਕੀ ਪੂਰਾ ਸੋਹਣਾ ਸਟਾ ਲੱਗਿਆ, ਇਹੋ ਜਿਹੀ ਗੱਲ ਨਹੀਂ ਵੀ ਕੋਈ ਆਪਾਂ ਵੇਚਣ ਦੇ ਮਾਰੇ ਨਾਰਮਲ ਜਾ।
ਓਕੇ।
ਹਾਂਜੀ।
ਖੋਲੀਂ ਮਾੜੀ ਤੋਰੀਂ ਬਾਈ।
ਕੱਦ ਚੰਗਾ, ਪਲੀ ਵੀ ਚੰਗੀ ਆ, ਬਿਊਟੀ ਚੰਗੀ ਆ, ਫੇਸ ਫੂਸ ਬੜਾ ਪਿਆਰਾ ਤੇ ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ।
ਬਾਹਲੀ ਚੰਗੀ ਹੈ ਜੀ, ਬਾਹਲੀ ਚੰਗੀ ਹੈ। ਆ ਜਾ ਪੁੱਤ।
ਕਿਆ ਬਾਤ, ਤੋਰਾ ਚੈੱਕ ਕਰ ਕਿ ਨਹੀਂ?
ਹਾਂਜੀ ਹਾਂ।
ਕੀ ਮੁੱਲ ਆ ਭਰਾ?
ਨਗੀਨਾ ਪੀਸ ਹੈ।
ਮੁੱਲ?
ਮੁੱਲ ਬਸ ਆਪਾਂ ਬਾਹਲਾ ਵੱਡਾ ਨਹੀਂ ਕਰਦੇ ਇਹਦਾ। ਊਂ ਤਾਂ ਵੱਛੀ ਹੁਣ ਜਿਹੜਾ ਸਾਂਭ ਲੂ, ਮੰਨ ਲਾ ਵੀ ਬਸ 9 ਮਹੀਨੇ ਸਾਂਭਣੀ ਆ, ਗਾਂ ਬਣ ਜੂ। 27,000 ਦੀ ਵੱਛੀ ਦੇ ਦਾਂਗੇ।
27,000 ਦੀ। ਮਾਣ ਤਾਣ ਹੋ ਜੂ?
ਕਰ ਦਾਂਗੇ।
ਠੀਕ ਆ ਬਾਈ, 27,000 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਜਮਾਂ ਜਾਇਜ਼ ਮੁੱਲ ਆ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।